ਬਟਾਲਾ 'ਚ ਹੈਰਾਨ ਕਰ ਦੇਣ ਵਾਲਾ ਚੋਰੀ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਹਾਂ, ਸਥਾਨਕ ਮਹਾਜਨ ਕਲੋਨੀ ਵਿੱਚ ਚੌਥੀ ਜਮਾਤ ਵਿੱਚ ਪੜ੍ਹਨ ਵਾਲੇ 10 ਸਾਲਾ ਬੱਚਿਆਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਤਕਰੀਬਨ 3.5 ਲੱਖ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਘਰ ਦੀ ਮਾਲਕ ਮੋਨਕਾ ਮੁਤਾਬਕ ਇਹ ਘਰ ਉਹਨਾਂ ਨੇ ਕਿਸੇ ਨੂੰ ਕਿਰਾਏ ਤੇ ਦਿੱਤਾ ਹੋਇਆ ਸੀ ਅਤੇ ਕਿਰਾਏਦਾਰ ਕਿਸੇ ਤੀਰਥ ਯਾਤਰਾ ਤੇ ਗਏ ਹੋਏ ਸਨ। ਉਹਨਾਂ ਦੱਸਿਆ ਕਿ ਦੁਪਹਿਰ ਸਮੇਂ ਇੱਕ ਛੋਟਾ ਬੱਚਾ ਘਰ ਦੀ ਛੱਤ ਤੋਂ ਘਰ ਵਿੱਚ ਦਾਖਲ ਹੁੰਦਾ ਹੈ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਚਲਾ ਜਾਂਦਾ ਹੈ। ਫਿਰ ਸ਼ਾਮ 6 ਵਜੇ ਉਹੀ ਲੜਕਾ ਦੁਬਾਰਾ ਆਪਣੇ ਇੱਕ ਹੋਰ ਸਾਥੀ ਨਾਲ ਘਰ ਵਿੱਚ ਦਾਖਲ ਹੁੰਦਾ ਹੈ, ਜਿੱਥੇ ਉਹ ਚੋਰੀ ਕਰਦੇ ਹੋਏ ਰੰਗੇ ਹੱਥੀਂ ਕਾਬੂ ਵਿੱਚ ਆ ਗਿਆ ਤੇ ਸਾਰੀ ਵਾਰਦਾਤ ਘਰ ਵਿੱਚ ਲੱਗੇ CCTV ਕੈਮਰੇ ਵਿੱਚ ਕੈਦ ਹੋ ਗਈ ਹੈ।
ये दिखने में बच्चे हैं, इनके काम बच्चों वाले नहीं है। ये दिन दिहाड़े चोरी हुई है। पहले सुबह 12:15 बजे अंदर एंट्री की है इन्होंने, फिर उसके बाद इन्होंने 6:15 बजे, 6:30 बजे के करीब अंदर एंट्री की है और मैंने उनको देखा और मैंने पकड़ लिया उनको। ये कैसे अंदर गए, कैसे सब कुछ हुआ, ये सारा कुछ CCTV कैमरे में रिकॉर्ड है। प्लीज़ आप देख भी सकते हो। प्लीज़ हमें इंसाफ मिलना चाहिए।
ਵੀ ਬੱਚਿਆਂ ਦਾ ਕਹਿਣਾ ਹੈ ਕਿ ਉਹ ਕਿਸੇ ਹੋਰ ਦੇ ਕਹਿਣ ਤੇ ਚੋਰੀ ਕਰਦੇ ਸਨ।
ਜੀ ਨਫਾ ਸੀ।
ਪੜ੍ਹਦਾ ਕਿਹੜੀ ਕਲਾਸ 'ਚ?
ਮੈਂ ਚੌਥੀ ਚ।
ਕਿਹੜੇ ਸਕੂਲੇ?
ਪਾਲੀ ਗੇਟ।
ਅੱਜ ਕਿੰਨੇ ਦੀ ਚੋਰੀ ਕੀਤੀ ਤੁਸੀਂ?
ਅਸੀਂ ਨਹੀਂ ਕੀਤੀ, ਉਹ ਦੂਜੇ ਮੁੰਡਿਆਂ ਨੇ ਕੀਤੀ।
ਇਸ ਘਰ 'ਚ ਪਹਿਲਾਂ ਵੀ ਚੋਰੀ ਕੀਤੀ ਤੁਸੀਂ?
ਉਹ ਦੂਜੇ ਮੁੰਡਿਆਂ ਨੇ ਕੀਤੀ ਸੀ।
ਕੀ ਨਾਮ ਉਹਨਾਂ ਦਾ?
ਕਰਨ ਤੇ ਮਾਨਵ।
ਉਹ ਕੀ ਲੱਗਦੇ ਤੁਹਾਡੇ?
ਯਾਰ ਆ।
ਉਹ ਕਿਹੜੇ ਕਿਹੜੇ ਆ?
ਇੱਕ ਮੇਰੇ ਤੋਂ ਵੱਡਾ ਵਾ, ਇੱਕ ਮੇਰੇ ਜਿੱਡਾ ਵਾ। ਉਹ ਕਾਟੂਆਂ ਨਾਲ ਡਰਾਉਂਦੇ ਸੀ।
ਫਿਲਹਾਲ CCTV ਕੈਮਰੇ ਵਿੱਚ ਸਬੂਤ ਮਿਲਣ ਤੋਂ ਬਾਅਦ ਵੀ ਪੁਲਿਸ ਫੜੇ ਗਏ ਬੱਚਿਆਂ ਤੋਂ ਚੋਰੀ ਕੀਤਾ ਸਮਾਨ ਬਰਾਮਦ ਕਰਨ ਵਿੱਚ ਅਸਫਲ ਦਿਖਾਈ ਦੇ ਰਹੀ ਹੈ। ਪੁਲਿਸ ਦੇ ਮੁਤਾਬਿਕ ਤਕਰੀਬਨ 3.5 ਲੱਖ ਰੁਪਏ ਦੀ ਚੋਰੀ ਹੋਈ ਹੈ ਤੇ ਤਫਤੀਸ਼ ਤੋਂ ਬਾਅਦ ਹੀ ਕੋਈ ਖੁਲਾਸਾ ਹੋਵੇਗਾ।
ਪਹਿਲਾਂ ਇੱਕ ਬੱਚਾ 12:30 ਵਜੇ ਅਰਾਊਂਡ ਐਂਟਰ ਕੀਤਾ ਘਰ ਦੇ ਵਿੱਚ। ਉਹਨੇ ਸਾਰਾ ਦਰਵਾਜ਼ਾ ਖੋਲ੍ਹਿਆ, ਉੱਤੋਂ ਦੀ ਛੱਤ ਨੂੰ ਜਾ ਕੇ ਦਰਵਾਜ਼ਾ ਖੋਲ੍ਹਿਆ, ਫਿਰ ਥੋੜ੍ਹੀ ਦੇਰ ਬਾਅਦ ਜਾ ਕੇ ਫਿਰ ਗਿਆ, ਫਿਰ ਦੋ ਮੁੰਡੇ ਐਂਟਰ ਹੋਏ ਆ। ਇਹ ਸਾਰੀ ਅਸੀਂ ਕੈਮਰੇ 'ਚ, CCTV ਕੈਮਰੇ 'ਚ ਵੇਖ ਲਈ ਹੈ ਸਾਰੀ ਫੁਟੇਜ। ਇਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ। ਜੋ ਵੀ ਵੈਰੀਫਾਈ ਫੈਕਟ ਕੰਮ ਤੋਂ ਆ ਕੇ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ। ਘਰ ਵਾਲਿਆਂ ਦੇ ਦੱਸਣ ਦੇ ਮੁਤਾਬਕ ਉਹਨਾਂ ਦਾ ਅਰਾਊਂਡ 3, 3.5 ਲੱਖ ਰੁਪਇਆ ਸੀ ਜਿਹੜਾ ਇਹ ਮੁੰਡੇ ਲੈ ਗਏ ਨੇ। ਅਸੀਂ ਇਹ ਵੀ ਵੇਖ ਰਹੇ ਹਾਂ ਕੈਮਰੇ 'ਚ ਕੋਈ ਚੀਜ਼ ਫੜੀ ਲੱਗਦੀ ਹੈ ਇਹਨਾਂ ਨੇ, ਲਿਫਾਫਾ ਲਫੂਫਾ ਕੋਈ, ਉਹ 'ਚ ਵੇਖ ਰਹੇ ਹਾਂ ਕੀ ਹੈ। ਸਾਰਾ ਵੈਰੀਫਾਈ ਕਰਕੇ ਅਸੀਂ ਫਿਰ ਅਗਲੀ ਕਾਰਵਾਈ ਕਰਾਂਗੇ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ। ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988 6545 47 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।